ਮਿੱਤਰੋ, ਜਿੰਨਾ ਟਾਈਮ ਪੰਜਾਬ ਦੇ ਵਿੱਚ ਖੇਤੀ ਹੋਣੀ ਹੈਗੀ, ਉਹਨਾਂ ਟਾਈਮ ਸਵਰਾਜ ਟਰੈਕਟਰ ਦਾ ਨਾਮ ਰਹਿਣਾ ਹੀ ਰਹਿਣਾਗਾ। ਆ ਤੁਸੀਂ ਦੇਖ ਰਹੇ ਹੋ ਸੁਨਾਮ ਸ਼ਹਿਰ ਦੇ ਵਿੱਚ ਖੜਾਂਗੇ, ਏਜੰਸੀ ਲੱਗੀ ਖੜੀ ਹੈਗੀ, ਪੂਰਾ ਫੁੱਲ ਮਤਲਬ ਖੱਦੀ ਪੈਂਦਾਗਾ। ਕੋਈ ਇੱਕ ਟਰੈਕਟਰ ਨਹੀਂ, ਕੋਈ ਦੋ ਨਹੀਂ, ਕਿੰਨੇ ਟਰੈਕਟਰ ਦੇਣੇ ਆ ਬਾਈ?
ਅੱਜ ਬਾਈ ਕਾਹ ਟਰੈਕਟਰ ਦੇਣੇ ਨੇ ਆਪਾਂ ਨੇ। ਹਾਂਜੀ ਹਾਂ।
ਅੱਛਾ, ਅੱਜ ਨਵੇਂ ਲਾਂਚ ਕਰੇ ਨੇ ਮਤਲਬ?
ਨਹੀਂ ਨਹੀਂ, ਆਪਾਂ ਅੱਜ ਪਹਿਲੇ ਨਵਰਾਤਰੇ ਦੇ ਟਰੈਕਟਰ ਦੇ ਰਹੇ ਹਾਂ ਕਾਰਡ ਸਾਰੇ।
ਅੱਛਾ, ਤਾਂ ਕਰਕੇ ਮੇਲਾ ਲੱਗਿਆ ਪਿਆਗਾ।
ਹਾਂਜੀ ਹਾਂ, ਪੂਰਾ ਹੀ ਪੂਰਾ ਮੇਲਾ ਲੱਗਿਆ ਹੋਇਆ।
ਕਿਹੜੇ ਕਿਹੜੇ ਆ ਗਏ ਬਾਈ ਨਵੀਂ ਇੰਡਸਟਰੀ 'ਚ ਅੱਜ ਕੱਲ੍ਹ?
ਸੱਤ ਸੌ ਚੁਤਾਲੀ ਆ ਗਿਆ ਬਾਈ ਆਪਣਾ ਥ੍ਰੀ ਸਪੀਡ ਚ ਫੋਰ ਵੀਲ, ਪਹਿਲਾਂ ਆਉਂਦਾ ਨਹੀਂ ਸੀ ਇਹ।
ਅੱਛਾ,
ਹਾਂ, ਇਹ ਫੋਰ ਵੀਲ ਚ ਆਪਣਾ ਥ੍ਰੀ ਸਪੀਡ ਟਰੈਕਟਰ ਆ ਗਿਆ, ਸਾਈਡ ਗੇਅਰ ਆ ਇਹ।
ਫੋਰ ਬਾਏ ਫੋਰ। ਇਹਦਾ ਖਰਚਾ ਕਿੰਨਾ ਕਾ ਬਈ, ਜਿਵੇਂ ਫੋਰ ਬਾਏ ਫੋਰ ਬਣਾਤਾ?
ਖਰਚਾ ਵੀਰੇ ਬਹੁਤ ਘੱਟ ਆ ਵੀਰੇ, ਇਹ ਚ ਪੁਰਾਣੀ ਸ਼ੋ ਵਾਲੇ ਪਚਵੰਜਾ ਦਾ ਇੰਜਨ ਲੱਗਿਆ, ਛੇ ਸਾਲ ਦੀ ਵਾਰੰਟੀ ਆ ਟਰੈਕਟਰ ਦੀ।
ਹੂੰ ਅੱਗੇ ਸੱਤ ਸੌ ਚੁਤਾਲੀ ਆ ਜਿਹੜਾ ਵੀ ਨੀਲਾ ਜਿਹਾ ਆਉਂਦਾ ਸੀਗਾ, ਇਹ ਲਾਲ ਚ ਆਉਣ ਲੱਗਾ।
ਬਾਈ ਦੋਨੋਂ ਆਪਸ਼ਨ ਨੇ ਹੁਣ, ਨੀਲਾ ਵੀ ਆਉਂਦਾ ਤੇ ਰੈੱਡ ਵੀ ਆਉਂਦਾ ਆਪਣਾ।
ਠੀਕ ਆ, ਤੇ ਇਹ ਮਤਲਬ ਜਿੰਨੀਆਂ ਵੀ ਚੀਜ਼ਾਂ ਬਣੀਆਂ ਨੇ ਉਹ ਸਾਰੀਆਂ ਖਿੱਚੂਗਾ।
ਹਾਂ, ਛੇ ਸਾਲ ਦੀ ਵਾਰੰਟੀ ਨਾਲ ਆਉਂਦਾ ਇਹ। ਹਾਂਜੀ ਹਾਂਜੀ ਵੀਰੇ, ਸਾਰੀਆਂ ਖਿੱਚੂ, ਸੁਪਰ ਸੀਡਰ ਹੋ ਗਿਆ, ਜੋ ਵੀ ਚੀਜ਼ ਆ।
ਮੈਂ ਬਾਈਆਂ ਨੂੰ ਦੱਸ ਕੇ ਟਾਈਮ ਵੀ ਜਿੰਨਾ ਟਾਈਮ ਪੰਜਾਬ ਦੇ ਵਿੱਚ ਖੇਤੀ ਹੋਣੀ ਆ, ਸਵਰਾਜ ਰਹਿਣੀ ਰਹਿਣਾ ਹੈਗਾ।
ਹਾਂ ਜੀ ਹਾਂ ਬਾਈ, ਉਹਨਾਂ ਟਾਈਮ ਰਹੂਗਾ ਜੀ।
ਤੇ ਆ ਜਾਓ ਮਿੱਤਰੋ, ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਹੈਗੇ, ਮੇਲੇ ਹੀ ਲੱਗਿਆ ਪੈਗਾ ਏਜੰਸੀ ਦੇ ਵਿੱਚ। ਕਿੱਥੇ ਕਿੱਥੇ ਬਾਈ ਤੁਹਾਡੀਆਂ ਹੋਰ ਏਜੰਸੀਆਂ ਨੇਗੀਆਂ?
ਆਪਣੀ ਵੀਰੇ ਦੜਬਾ, ਭਵਾਨੀਗੜ੍ਹ, ਸੰਗਰੂਰ, ਸੰਗਰੂਰ ਮੂਨਕ ਛੱਡ ਕੇ ਸਾਰੇ ਏਰੀਆ ਆਪਣੇ ਕੋਲ ਹੀ ਆ।
ਹੂੰ ਤੇ ਇੱਧਰ ਆ ਗਏ ਬਾਈ ਨੌ ਸੌ ਉਣਹੱਤਰ,
ਹਾਂ ਬਾਈ, ਇਹ ਫੋਰ ਵੀਲ ਡਰਾਈਵ ਨੌ ਸੌ ਉਣਹੱਤਰ।
ਤੇ ਇਹਦੀਆਂ ਦੱਸੋਗੇ ਤੁਸੀਂ ਮਤਲਬ ਕੁਆਲਟੀਆਂ?
ਹਾਂ ਵੀਰੇ, ਸੱਠ ਐਚ ਪੀ ਤੋਂ ਉੱਪਰ ਆਪਣਾ ਸਬਸਿਡੀ 'ਚ ਟਰੈਕਟਰ ਸੇਲ ਕੀਤੇ ਨੇ ਆਪਾਂ ਇਹ, ਤੇ ਸਰਕਾਰ, ਪੰਜਾਬ ਸਰਕਾਰ ਵੱਲੋਂ ਇਹਤੇ ਸਬਸਿਡੀ ਆਈ ਹੈ ਸੱਠ ਐਚ ਪੀ ਤੋਂ ਉੱਪਰ।
ਹਾਂ, ਕੀਮਤ ਕਿੰਨੀ ਆ ਬਾਈ ਇਹਦੀ?
ਕੀਮਤ ਇਹਦੀ ਬਾਰਾਂ ਨੱਬੇ ਵੀਰੇ, ਸ਼ਟਲ ਸ਼ਿਫਟ ਹੈ ਇਹ, ਸ਼ਟਲ ਗੇਅਰ ਲੱਗਿਆ ਹੋਇਆ ਇਹਤੇ।
ਠੀਕ ਆ, ਜੇ ਮਤਲਬ ਕਿਸੇ ਨੇ ਲੋਨ ਕਰਾਉਣਾ ਹੋਵੇ?
ਲੋਨ ਵੀਰੇ ਨੱਬੇ ਪਰਸੈਂਟ ਸਵਰਾਜ ਤੇ ਨੱਬੇ ਨੱਬੇ ਪਰਸੈਂਟ ਲੋਨ ਦੀ ਸੁਵਿਧਾ ਹੈ ਬਾਈ, ਕੋਈ ਅੱਧੇ ਘੰਟੇ ਦੇ ਵਿੱਚ ਵਿੱਚ ਲੋਨ ਹੋ ਜਾਂਦਾ ਵੀਰੇ।
ਨੱਬੇ ਪਰਸੈਂਟ। ਕਿੰਨੇ ਟਾਈਮ 'ਚ ਹੋ ਜਾਂਦਾ ਲੋਨ? ਅੱਧੇ ਘੰਟੇ 'ਚ ਚਾਬੀਆਂ ਫੜਾ ਦੋਗੇ?
ਹਾਂਜੀ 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 ਹਾਂਜੀ।
ਇਹ ਟਰੈਕਟਰ ਦੀਆਂ ਮਤਲਬ ਹੋਰ ਕੀ ਸਹੂਲਤਾਂ ਆਈਆਂ ਨੇ ਇਹਦੇ ਵਿੱਚ, ਦੱਸੋਗੇ ਤੁਸੀਂ?
ਹੋਰ ਵੀਰੇ ਜਿਵੇਂ ਆਪਣਾ ਸੁਪਰ ਸੀਡਰ ਹੈ, ਨੌ ਤੋਂ ਦਸ ਫੁੱਟਾ ਜਿਵੇਂ ਮਰਜ਼ੀ ਚਲਾਈ ਚੱਲੋ, ਘੱਟ ਤੋਰੇ ਨੇ ਟਰੈਕਟਰ 'ਚ।
ਹਾਂ, ਜਿਵੇਂ ਮਤਲਬ ਆਹ ਥੱਲਾ।
ਬਾਕੀ ਹਾਂ ਹਾਂ ਖੁੱਲਾ ਪਲੇਟਫਾਰਮ ਇਹਦਾ, ਕੋਈ ਵੀ ਮੈਂ ਤੇਲ ਵਾਲੀ ਢੋਲੀ ਲੈ ਕੇ ਜਾਣੀ ਆ, ਇਹਦੇ ਵਿਚਾਲੇ ਪੂਰੀ ਫੁੱਲ ਜਗ੍ਹਾ ਟਰੈਕਟਰ ਦੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ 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 ਠੀਕ ਆ।
ਸੀਟ ਐਡਜਸਟੇਬਲ ਅੱਗੇ ਪਿੱਛੇ ਜਿਵੇਂ ਮਰਜ਼ੀ ਕਰ ਲਓ।
ਹੂੰ ਤੇ ਵੱਡੀ ਗੱਲ ਬਾਈ ਤੇਲ ਦੀ ਹੁੰਦੀ ਆ, ਤੇਲ ਦਾ ਖਾ ਕਿੰਨਾ ਕੁ ਮਤਲਬ?
ਤੇਲ ਖਰਚਾ ਵੀਰੇ ਬਹੁਤ ਘੱਟ ਹੈ ਇਹਦਾ।
ਅੱਛਾ,
ਹਾਂਜੀ ਹਾਂ, ਪਹਿਲਾਂ ਨਾਲੋਂ ਬਹੁਤ ਸੁਧਾਰ ਕੀਤੇ ਨੇ ਕੰਪਨੀ, ਤੇਲ ਖਰਚਾ ਬਹੁਤ ਘੱਟ।
ਮਤਲਬ ਜਿਹੀ ਜੀ ਗੱਡੀ ਚਲਾ ਲਈ ਉਹ ਜਿਹਾ ਟਰੈਕਟਰ ਚਲਾ, ਉਹੀ ਫੀਲਿੰਗ ਆਉਂਦੀ ਹੈਗੀ।
ਹਾਂਜੀ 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 ਵੀਰੇ। ਇਹ ਵੀਰੇ ਆਏ ਆ ਜਿਵੇਂ ਨਾ ਕਈ ਵਾਰ ਕੋਈ ਬੱਚਾ ਸੈਲਫ ਮਾਰਦੇ ਬਿਨਾਂ ਕਲੱਚ ਦੱਬੇ ਸਟਾਰਟ ਨਹੀਂ ਹੁੰਦਾ, ਕਈ ਵਾਰ ਕੋਈ ਜਵਾਕ ਬੈਠਾ ਹੋਵੇ ਸੈਲਫ ਮਾਰਦੇ ਬਿਨਾਂ ਕਲੱਚ ਦੱਬੇ ਸਟਾਰਟ ਨਹੀਂ ਹੁੰਦਾ ਟਰੈਕਟਰ ਆਪਣਾ।
ਹੂੰ ਹਾਂ, ਠੀਕ ਆ। ਇਹ ਕਾਰ ਵਾਲਾ ਕੰਮ ਕਰਤਾ।
ਹਾਂਜੀ ਹਾਂ, ਬਾਕੀ ਸੀ ਆਰ ਡੀ ਹੈ ਸਾਰਾ ਟਰੈਕਟਰ, ਸਾਈਡ ਗੇਅਰ ਆ ਜੀ।
ਸਾਈਡ ਗੇਅਰ ਹੈਗਾ, ਠੀਕ ਆ, ਸੀ ਆਰ ਡੀ ਹੈਗਾ। ਤੇ ਜੇ ਬਿਨਾਂ ਸੀ ਆਰ ਡੀ ਤੋਂ ਲੈਣਾ ਹੋਵੇ ਉਹ ਵੀ ਮਿਲ ਜੂਗਾ?
ਉਹ ਵੀਰੇ ਬੰਦ ਹੋ ਗਏ, ਪੰਜਾਹ ਐਚ ਪੀ ਤੋਂ ਥੱਲੇ ਆਉਂਦੇ ਆ ਇਕੱਲੇ ਉਹ।
ਉਹ ਬੰਦ ਹੀ ਹੋ ਗਿਆ। ਆਹ ਅੱਠ ਸੌ ਪਚਵੰਜਾ ਆ ਗਿਆ ਫੋਰ ਬਾਈ ਫੋਰ।
ਹਾਂ, ਅੱਠ ਸੌ ਪਚਵੰਜਾ ਫੋਰ ਬਾਈ ਫੋਰ ਹੈ।
ਠੀਕ ਆ, ਤੇ ਆਹ ਬਾਈ ਸਾਰੇ ਲੈਣਾ ਹੈ ਟਰੈਕਟਰ ਮਤਲਬ ਬਾਈਆਂ ਨਾਲ ਕਰੀਏ ਗੱਲਬਾਤ।
ਹਾਂਜੀ ਹਾਂ ਹਾਂਜੀ ਹਾਂਜੀ ਵੀਰੇ ਸਾਰੇ। ਹਾਂਜੀ ਹਾਂਜੀ ਜ਼ਰੂਰ।
ਬਾਈ ਤੁਸੀਂ ਲਿਆ ਵੀ ਟਰੈਕਟਰ, ਕਿੰਨਾ ਟਾਈਮ ਹੋ ਗਿਆ ਬੁਕਿੰਗ ਕਰਾਈ ਨੂੰ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ।
ਮਤਲਬ
ਬੁਕਿੰਗ ਕਰਾਈ ਨੂੰ ਹਫ਼ਤਾ ਕੀ ਹੋਇਆ ਜੀ?
ਆਹ ਹਫਤਾ ਹੋ ਗਿਆ ਵੀ ਨਰਾਤੇ ਲੰਘ ਕੇ ਤੋਂ ਲੈਣਾ ਸੀਗਾ।
ਹਫ਼ਤਾ ਹੀ ਹੋਇਆ। ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਲੱਗਦਾ ਬਾਈ, ਪਹਿਲਾਂ ਹੋਰ ਟਰੈਕਟਰ ਵੀ ਨੇ ਇੰਡਸਟਰੀ 'ਚ, ਤੁਹਾਨੂੰ ਇਹੀ ਕਿਉਂ ਫਿੱਟ ਆਇਆ?
ਪਹਿਲਾਂ ਹੈਗਾ ਜੀ ਸਾਡੇ ਕੋਲ ਸਵਰਾਜ ਫੋਰ ਬਾਈ ਫੋਰ।
ਅੱਛਾ, ਸਵਰਾਜ ਹੀ ਫੇਰ ਲੈਣਾਗਾ। ਤੇਲ ਤੂਲ ਖਰਚਾ ਕਿਵੇਂ ਇਹਦਾ?
ਸਵਰਾਜ ਫਿਰ ਖਰਚਾ ਠੀਕ ਆ ਵੀਰੇ।
ਅੱਛਾ, ਕਿਹੜਾ ਪਿੰਡ ਆ ਬਾਈ ਦਾ?
ਮੈਸੋਂ ਪਰ।
ਮੈਸਮਪੁਰ। ਜੇ ਕਿਸੇ ਬਾਈ ਨੇ ਹੋਰ ਨੇ ਟਰੈਕਟਰ ਲੈਣਾ ਹੋਵੇ ਉਹਨਾਂ ਨੂੰ ਕੀ ਸਲਾਹ ਦੇਵੋਗੇ?
ਹਾਂਜੀ। ਵਧੀਆ ਵੀਰੇ, ਜ਼ੋਰ ਜ਼ੋਰ ਬਹੁਤ ਆ, ਤੇਲ ਵੀ ਘੱਟ ਖਾਂਦੇ ਨੇ, ਐਂ ਦੱਬਦਾ ਨਹੀਂ ਹੈਗਾ ਇਹ ਉਹ ਦੂਜਿਆਂ ਨਾਲੋਂ।
ਹੂੰ ਹੂੰ ਜ਼ੋਰ ਜ਼ਿਆਦੇ ਮਾਰਦਾ, ਮਤਲਬ ਤੇਲ ਦਾ ਖਰਚਾ ਘੱਟ ਹੈਗਾ।
ਹਾਂ।
ਮਿੱਤਰੋ, ਜੇ ਤੁਸੀਂ ਨੇ ਵੀ ਟਰੈਕਟਰ ਲੈਣ ਦੀ ਸੋਚ ਰਹੇ ਹੋ, ਚੁੱਪ ਕਰਕੇ ਇੱਥੇ ਆ ਜਾਓ। ਕਿੰਨੇ ਚ ਪੈ ਗਿਆ ਬਾਈ ਤੈਨੂੰ?
ਪੈ ਗਿਆ ਵੀਰੇ ਦਸ ਦੇ ਆਸ-ਪਾਸ।
ਠੀਕ ਆ। ਫੋਰ ਬਾਈ ਫੋਰ ਕਿਹੜਾ?
ਹਾਂਜੀ, ਫੋਰ ਅੱਠ ਸੌ ਪਚਵੰਜਾ।
ਫੋਰ ਬਾਈ ਫੋਰ ਅੱਠ ਸੌ ਪਚਵੰਜਾ। ਜੇ ਤੁਸੀਂ ਨੇ ਵੀ ਮਿੱਤਰੋ ਟਰੈਕਟਰ ਲੈਣ ਦੀ ਸੋਚ ਰਹੇ ਹੋ, ਚੁੱਪ ਕਰਕੇ ਸਵਰਾਜ ਲੈ ਲਿਓ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਜ਼ੋਰ ਜ਼ਿਆਦਾ ਮਾਰਦਾ, ਤੇਲ ਦਾ ਖਰਚਾ ਘੱਟ ਆ, ਮਾਰਕੀਟ ਫੁੱਲ। ਜਿੰਨਾ ਟਾਈਮ ਖੇਤੀ ਰਹਿਣੀ ਆ, ਉਹਨਾਂ ਟਾਈਮ ਸਵਰਾਜ ਦੀ ਮਾਰਕੀਟ ਰਹਿਣੀ ਹੈਗੀ। ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਓ। ਧੰਨਵਾਦ ਜੀ।